ਕਿੰਨੀ ਕੁ ਜਾ ਰਹੀਆਂ ਕੁੜੀਆਂ ਫੜੀਆਂ, ਕਿੰਨੀ ਕੁੜੀ, ਕਿੰਨੇ ਕੁੜੀ ਮੁੰਡੇ ਫੜੀ?
ਅੱਠ ਹੀ ਨੇ ਟੋਟਲ,
ਕਿੰਨੇ ਕੁ ਜਣੇ ਫੜੇ ਗਏ ਆਈਡੀ?
ਹਾਂਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਅੱਠ, ਟੋਟਲ ਅੱਠ ਹੀ ਨੇ। ਇਹ ਟੋਟਲ ਅੱਠ ਹੀ ਨੇ, ਅੱਠ ਨੇ।
ਕਿੰਨੇ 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 ਕੁੜੀ ਮੁੰਡੇ? ਹਾਂਜੀ, ਟੋਟਲ ਟੋਟਲ ਕੁੜੀਆਂ ਕਿੰਨੀਆਂ ਨੇ?
ਹਾਂ,
ਕੁੜੀਆਂ ਕਿੰਨੀਆਂ ਨੇ?
ਪੰਜ ਕੁੜੀਆਂ ਨੇ, ਤਿੰਨ ਮੁੰਡੇ ਨੇ।
ਆ, ਲੇਕਿਨ ਬਟ ਇੱਦਾਂ ਦੀ ਕਾਰਵਾਈ ਦਾ ਤਾਂ ਪਹਿਲੀ ਵਾਰੀ ਪਤਾ ਚੱਲਿਆ। ਉੱਦਾਂ ਮਹੱਲੇ ਵਾਲੇ ਮਤਲਬ ਕੋਈ ਇੱਦਾਂ ਕਮਰਸ਼ੀਅਲ ਏਰੀਆ ਨਹੀਂ ਹੈਗਾ, ਮਤਲਬ ਕਿ ਮਹੱਲਾ ਹੈਗਾ, ਰੈਜ਼ੀਡੈਂਸ਼ੀਅਲ ਏਰੀਆ, ਮਹੱਲੇਦਾਰ ਸਾਰੇ ਇੱਥੇ ਰਹਿੰਦੇ ਆ। ਹੁਣ ਹੋਟਲ ਦੇ ਵਿੱਚ ਕੀ ਗਤੀਵਿਧੀ ਚੱਲਦੀ ਆ, ਹੁਣ ਤਾਂ ਸਾਰੇ ਜਾਣੇ ਹੋ ਗਏ ਹੈਰਾਨ ਵੀ ਇਹ ਕੀ ਕਾਰਵਾਈ ਆ।
ਲੁਧਿਆਣਾ ਦੇ ਹੋਟਲ 'ਚ ਪੁਲਿਸ ਦੀ ਰੇਡ, ਪੰਜ ਔਰਤਾਂ ਸਮੇਤ ਅੱਠ ਕਾਬੂ, ਵਿਸ਼ੇਸ਼ ਪ੍ਰੈਸ ਕਾਨਫਰੰਸ ਅੱਜ ਹੋਵੇਗੀ। ਲੁਧਿਆਣਾ ਥਾਣਾ ਡਿਵੀਜ਼ਨ ਨੰਬਰ ਤਿੰਨ ਦੀ ਪੁਲਿਸ ਨੇ ਮਿੰਨੀ ਰੋਜ਼ ਗਾਰਡਨ ਨੇੜੇ ਸਥਿਤ ਹੋਟਲ ਐਸ ਕਰਾਊਨ 'ਚ ਛਾਪਾ ਮਾਰ ਕੇ ਪੰਜ ਔਰਤਾਂ ਸਮੇਤ ਅੱਠ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਕਾਰਵਾਈ ਕਰਦਿਆਂ ਕਾਬੂ ਕੀਤੇ ਗਏ ਆਰੋਪੀਆਂ ਖਿਲਾਫ ਹਿਊਮਨ ਟ੍ਰੈਫਿਕਿੰਗ ਐਕਟ ਤੇ ਹੋਰ ਗੰਭੀਰ ਧਾਰਾਵਾਂ ਹੇਠ ਮਾਮਲਾ ਦਰਜ ਕਰ ਲਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਕਾਰਵਾਈ ਨੂੰ ਇਲਾਕੇ ਦੇ ਨਿਵਾਸੀਆਂ ਵੱਲੋਂ ਮਿਲੀਆਂ ਲਗਾਤਾਰ ਸ਼ਿਕਾਇਤਾਂ ਤੇ ਅੰਜਾਮ ਦਿੱਤਾ ਗਿਆ। ਲੋਕਾਂ ਦਾ ਕਹਿਣਾ ਸੀ ਕਿ ਹੋਟਲ 'ਚ ਦੇਹ ਖਰੀਦ ਫਰੋਖਤ ਤੋਂ ਜੁੜੀ ਗੈਰਕਾਨੂੰਨੀ ਗਤੀਵਿਧੀਆਂ ਚੱਲ ਰਹੀਆਂ ਸਨ। ਇਸ ਤੇ ਤੁਰੰਤ ਕਾਰਵਾਈ ਕਰਦਿਆਂ ਪੁਲਿਸ ਨੇ ਛਾਪਾ ਮਾਰਿਆ। ਜਾਂਚ ਅਧਿਕਾਰੀ ਦੇ ਮੁਤਾਬਿਕ ਮਾਮਲੇ ਦੀ ਗੰਭੀਰਤਾ ਨੂੰ ਦੇਖਦਿਆਂ ਕਾਰਵਾਈ ਕੀਤੀ ਗਈ ਹੈ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਉਦੋਂ ਤੋਂ ਇਲਾਕਾ ਵਾਸੀਆਂ ਨੂੰ ਪਰੇਸ਼ਾਨੀਆਂ ਆ ਰਹੀਆਂ ਸਨ, ਜਦੋਂ ਤੋਂ ਇਸ ਰਿਹਾਇਸ਼ੀ ਇਲਾਕੇ ਵਿੱਚ ਖੁੱਲ੍ਹੇ ਹੋਟਲ 'ਚ ਇਹਨਾਂ ਗੈਰਕਾਨੂੰਨੀ ਕੰਮਾਂ ਦੀ ਸ਼ੁਰੂਆਤ ਹੋਈ। ਲੁਧਿਆਣਾ ਤੋਂ ਪੱਤਰਕਾਰ ਹਨੀ ਕੁਮਾਰ ਦੇ ਨਾਲ ਪੱਤਰਕਾਰ ਗਗਨਦੀਪ ਦੀ ਖਾਸ report Doaba public news channel ਲਈ।
ਉਧਰ ਕਰ।
ਬਾਅਦ ਚੋਂ ਕਰਦਾ ਹੁਣ। ਆ ਗਿਆ ਥੱਪੜ ਮੂਰੇ ਆਂਦੇ, ਥੱਪੜ ਮੂਰੇ ਆ ਜਾ ਤੂੰ। ਥੱਪੜ ਇੱਧਰ ਆ ਜਾ, ਇੱਧਰ ਆ ਜਾ।
ਉਹ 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 ਸ਼ੂਟ ਕਰੋ।
ਓਏ ਮਾਈਕ ਨਾ ਸਾਰੇ ਵਿੱਚ ਲਈ, ਕਿਉਂਕਿ ਮੇਰੇ ਆਪਣੇ ਆਪਣੇ ਕਿਸੇ ਨੂੰ ਪਤਾ ਨਹੀਂ ਹੈ। ਆ ਜਾ, ਆ ਜਾ, ਆ ਜਾ। ਯਾਰ ਮੇਰੇ ਭੈਣ ਚੋਦ ਦਾ ਫੋਨ ਚੋਦ ਪਿੱਛੇ ਪਿੱਛੇ।
ਹਾਂਜੀ ਸਰ, ਸਰ ਸਰ ਕੀ ਮਾਮਲਾ ਜੀ?
ਭਾਜੀ, ਇਹ ਕੀ ਮਾਮਲਾ ਕੀ ਸੀਗਾ ਉਹ?
ਮਾਮਲਾ ਬਾਈ ਵੈਰੀਫਾਈ ਕਰ ਰਹੇ ਹਾਂ, ਵੈਰੀਫਾਈ ਕਰਕੇ
ਨਹੀਂ ਨਹੀਂ ਸਰ, ਕਿੰਨੇ ਕਿੰਨੇ ਕੀ ਹੋਇਆ ਕੀ ਸੀ?
ਕੋਈ ਸਰ ਸਰ ਕਿੰਨੇ ਕੁ ਬੰਦੇ ਫੜੇ ਨੇ?
ਇਹ ਟੋਟਲ ਅੱਠ ਹੀ ਨੇ।
ਛਾਪੇਮਾਰੀ ਕਾਹਦੀ ਸੀਗੀ?
ਅੱਠ ਜਣੇ ਫੜੇ, ਅੱਠ ਛੋਟੇ ਫੜੇ ਆ।
ਹਾਂ, ਨਹੀਂ, ਉਹ ਕੇਕ ਕੱਟਣ ਆਏ ਹੋਏ ਨੇ। ਕਲੀਅਰ ਵੈਰੀਫਾਈ ਕਰ ਰਹੇ, ਵੈਰੀਫਾਈ ਕਰਕੇ ਤੁਹਾਨੂੰ ਦੱਸ।
ਤੇ ਸਰ, ਇਹ ਮਤਲਬ ਇਹਨਾਂ ਦੀ ਆਇਡੈਂਟੀਫਿਕੇਸ਼ਨ ਚੈੱਕ ਕੀਤੀ ਗਈ ਹੈ, ਕੌਣ ਨੇ ਸ਼ਖਸ ਇਹ?
ਹਾਂ ਹਾਂ, ਇੱਥੇ ਲੋਕਲ ਹੀ ਨੇ ਸਾਰੇ।
ਤੇ ਸਰ, ਜਦੋਂ ਤੁਸੀਂ ਰੇਡ ਕੀਤੀ ਗਈ ਹੈ, ਆਪੱਤੀਜਨਕ ਕਾਗਜ਼ ਸੀਗੇ ਜਾਂ ਨਾਰਮਲ?
ਨਹੀਂ ਨਹੀਂ ਨਹੀਂ, ਸਮੇਤ ਪਜਾਨ ਖਾਲਸਾ ਨਹੀਂ, ਐਂਟਰੀ ਪਈ ਹੋਈ ਇਹਨਾਂ ਦੀ।
ਤੇ ਸਰ, ਇਹਨਾਂ ਦੀ ਐਂਟਰੀ ਪਈ ਹੋਈ ਹੈ ਰਜਿਸਟਰ ਤੇ? ਤੇ ਸਰ, ਇੱਕ ਦੋ ਕਹਿੰਦੇ ਦੋ ਬੰਦੇ ਨੇ ਇੱਕੋ ਹੀ ਰੂਮ ਮਤਲਬ ਅਲਾਟ ਕੀਤਾ ਗਿਆ।
ਕਿੰਨੇ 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 ਕੋਈ ਜਾ ਰਹੀਆਂ ਕੁੜੀਆਂ ਫੜੀਆਂ, ਕਿੰਨੀ ਕੁੜੀ, ਕਿੰਨੇ ਕੁੜੀ ਮੁੰਡੇ ਫੜੀ?
ਵੈਰੀਫਾਈ ਬਾਈ ਕਰ ਰਹੇ ਹਾਂ ਅਸੀਂ।
ਸਰ, ਕਿੰਨੇ ਕੁ ਜਣੇ ਫੜੇ ਗਏ ਆਈਡੀ?
ਅੱਠ ਹੀ ਨੇ ਟੋਟਲ, ਅੱਠ, ਟੋਟਲ ਅੱਠ ਹੀ ਨੇ।
ਹਾਂਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇਹ ਟੋਟਲ ਅੱਠ ਹੀ ਨੇ, ਅੱਠ ਨੇ।
ਕਿੰਨੇ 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 ਕੁੜੀ ਮੁੰਡੇ? ਹਾਂਜੀ, ਟੋਟਲ ਟੋਟਲ ਕੁੜੀਆਂ ਕਿੰਨੀਆਂ ਨੇ?
ਕਿੰਨੀ ਕੁੜੀਆਂ ਨੇ, ਕਿੰਨੇ ਮੁੰਡੇ ਨੇ?
ਕੁੜੀਆਂ ਕਿੰਨੀਆਂ ਨੇ?
ਪੰਜ ਕੁੜੀਆਂ ਨੇ, ਤਿੰਨ ਮੁੰਡੇ ਨੇ।
ਤਿੰਨ ਮੁੰਡੇ ਨੇ।
ਉਹ ਵਿੱਚ ਕੇਕ ਕੱਟਣ ਆਏ ਹੋਏ ਨੇ ਆਹ।
ਹਾਂਜੀ, ਕੀ ਗੱਲ?
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਐਸ ਸੰਧੂ ਹੈ ਜੀ।
ਸਰ, ਕਿੱਦਾਂ ਦੇਖਦੇ ਹੋ ਜੋ ਅੱਜ ਰੇਡ ਕੀਤੀ ਗਈ ਹੈ ਪੁਲਿਸ ਦੇ ਵੱਲੋਂ? ਕਿੰਨੇ ਲੰਮੇ ਸਮੇਂ ਤੋਂ ਇੱਥੇ ਕੰਮ ਚੱਲ ਰਿਹਾ?
ਲੰਮੇ ਸਮੇਂ ਤੋਂ ਜੀ, ਹੋਟਲ ਤਾਂ ਤਕਰੀਬਨ ਸਾਲ ਸਾਲ ਡੇਢ ਸਾਲ ਹੋ ਗਿਆ ਆ, ਲੇਕਿਨ ਬਟ ਇੱਦਾਂ ਦੀ ਕਾਰਵਾਈ ਦਾ ਤਾਂ ਪਹਿਲੀ ਵਾਰੀ ਪਤਾ ਚੱਲਿਆ। ਉੱਦਾਂ ਮਹੱਲੇ ਵਾਲੇ ਮਤਲਬ ਕੋਈ ਇੱਦਾਂ ਕਮਰਸ਼ੀਅਲ ਏਰੀਆ ਨਹੀਂ ਹੈਗਾ, ਮਤਲਬ ਕਿ ਮਹੱਲਾ ਹੈਗਾ, ਰੈਜ਼ੀਡੈਂਸ਼ੀਅਲ ਏਰੀਆ ਆ, ਮਹੱਲੇਦਾਰ ਸਾਰੇ ਇੱਥੇ ਰਹਿੰਦੇ ਆ। ਹੁਣ ਹੋਟਲ ਦੇ ਵਿੱਚ ਕੀ ਗਤੀਵਿਧੀ ਚੱਲਦੀ ਆ, ਹੁਣ ਤਾਂ ਸਾਰੇ ਜਾਣੇ ਹੋ ਗਏ ਹੈਰਾਨ ਵੀ ਇਹ ਕੀ ਕਾਰਵਾਈ ਹੈ।
ਪਹਿਲਾਂ ਵੀ ਤੁਸੀਂ ਕੰਪਲੇਂਟ ਕੀਤੀ ਹੈ ਜੀ?
ਨਹੀਂ, ਕੰਪਲੇਂਟ ਤਾਂ ਸਾਨੂੰ ਪਤਾ ਨਹੀਂ ਵੀ ਕੰਪਲੇਂਟ ਕੀਤੀ ਹੈ ਜਾਂ ਨਹੀਂ ਕੀਤੀ ਹੈ, ਬਟ ਅਸੀਂ ਤਾਂ ਹੁਣ ਪਹਿਲੀ ਵਾਰ ਪਤਾ ਚੱਲਿਆ ਸਾਨੂੰ ਵੀ ਇਹ ਕੀ ਕਹਾਣੀ ਹੋ ਰਹੀ ਹੈ।
ਕਿੱਦਾਂ ਦੇਖਦੇ ਹੋ?
ਹਾਂ, ਅਸੀਂ ਤਾਂ ਦੇਖ ਰਹੇ ਹਾਂ ਜੀ, ਇਹ ਪ੍ਰਸ਼ਾਸਨ ਨੂੰ ਇਹ ਧਿਆਨ ਰੱਖਣਾ ਚਾਹੀਦਾ ਆ, ਠੀਕ ਹੈ ਨਾ? ਬਾਕੀ ਜੋ ਵੀ ਕਾਰਵਾਈ ਹੈ ਹੋ ਰਹੀ ਹੈ, ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਨਹੀਂ ਚੱਲਣਾ ਚਾਹੀਦਾ ਇੱਦਾਂ ਦਾ ਕੰਮ।